ਪਾਣੀ ਚੜ੍ਹ ਕੇ ਆ ਗਿਆ, ਹੜ੍ਹ ਦਾ ਧਾਰਿਆ ਰੂਪ, ਸਾਰਾ ਢਾਂਚਾ ਵਿਗੜਿਆ, ਹਰ ਸ਼ੈ ਦਿਸੇ ਕਰੂਪ। ਜਲੋ ਜਲ ਹੋਇਆ ਪਾਣੀ ਛੱਡੀ ਜਾਵੰਦੇ, ਟੁੱਟੇ ਹੋਏ ਬੰਨ੍ਹ ਹੜ੍ਹਾਂ ਨੂੰ ਲਿਆਵੰਦੇ, ਟੁੱਟੇ ਹੋਏ ਬੰਨ੍ਹ ਹੜ੍ਹਾਂ ਨੂੰ ਲਿਆਵੰਦੇ। ਕੋਈ ਵੀ ਨਾ ਹੱਲ ਲੱਭੇ ਸਰਕਾਰ ਜੀ, ਕੋਈ ਵੀ ਨਾ ਹੱਲ ਲੱਭੇ ਸਰਕਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ। ਨਦੀਆਂ ਤੇ ਨਾਲੇ ਅਸੀਂ ਲਏ ਪੂਰਨੇ, ਨਦੀਆਂ ਤੇ ਨਾਲੇ ਅਸੀਂ ਲਏ ਪੂਰਨੇ, ਆਲੀਸ਼ਾਨ ਘਰ ਹੋਏ ਚੂਰੋ ਚੂਰਨੇ, ਆਲੀਸ਼ਾਨ ਘਰ ਹੋਏ ਚੂਰੋ ਚੂਰਨੇ। ਬੇਈਮਾਨ ਲੋਕਾਂ ਕੀਤਾ ਤਾਰੋ ਤਾਰ ਜੀ, ਬੇਈਮਾਨ ਲੋਕਾਂ ਕੀਤਾ ਤਾਰੋ ਤਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ। ਪਸ਼ੂ ਪੰਛੀ ਜੀਵ ਰੁੜ੍ਹੇ ਇਨਸਾਨ ਨੇ, ਫਸਲਵਾੜੀ ਦੇ ਭਾਰੀ ਨੁਕਸਾਨ ਨੇ, ਫਸਲਵਾੜੀ ਦੇ ਭਾਰੀ ਨੁਕਸਾਨ ਨੇ। ਡਾਢੇ ਅੱਗੇ ਲੋਕ ਮੰਨੀ ਬੈਠੇ ਹਾਰ ਜੀ, ਡਾਢੇ ਅੱਗੇ ਲੋਕ ਮੰਨੀ ਬੈਠੇ ਹਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ। ਔਂਕੜਾਂ 'ਚ ਯੋਧੇ ਹਿੰਮਤਾਂ ਵਿਖਾਵੰਦੇ, ਸੇਵਾਦਾਰ ਵੀਰ ਲੰਗਰ ਛਕਾਵੰਦੇ, ਸੇਵਾਦਾਰ ਵੀਰ ਲੰਗਰ ਛਕਾਵੰਦੇ। ਘਰੋਂ ਘਰੀ ਜਾ ਕੇ ਸੁਣਦੇ ਪੁਕਾਰ ਜੀ, ਘਰੋਂ ਘਰੀ ਜਾ ਕੇ ਸੁਣਦੇ ਪੁਕਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ। ਖੜ੍ਹੇ ਗੰਦੇ ਪਾਣੀ ਰੋਗਾਂ ਨੂੰ ਫੈਲਾਵੰਦੇ, ਖੜ੍ਹੇ ਗੰਦੇ ਪਾਣੀ ਰੋਗਾਂ ਨੂੰ ਫੈਲਾਵੰਦੇ, ਭੁੱਖ ਤੇ ਬਿਮਾਰੀ ਲੋਕ ਨੇ ਹੰਢਾਵੰਦੇ, ਭੁੱਖ ਤੇ ਬਿਮਾਰੀ ਲੋਕ ਨੇ ਹੰਢਾਵੰਦੇ। ਹਰ ਚੀਜ਼ ਮਹਿੰਗੀ ਖੁੱਸੇ ਰੁਜ਼ਗਾਰ ਜੀ, ਹਰ ਚੀਜ਼ ਮਹਿੰਗੀ ਖੁੱਸੇ ਰੁਜ਼ਗਾਰ ਜੀ, ਝੱਲੀ ਨਹੀਂ ਜਾਂਦੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ। ਹੋਈ ਬਰਬਾਦੀ ਪੱਟੇ ਆਉਣੇ ਤਾਬ ਨਾ, ਪੂਰੀਆਂ ਨਾ ਲੋੜਾਂ ਪੂਰੇ ਹੋਣੇ ਖਾਬ ਨਾ, ਪੂਰੀਆਂ ਨਾ ਲੋੜਾਂ ਪੂਰੇ ਹੋਣੇ ਖਾਬ ਨਾ। ਆਈ ਏ ਗਰੀਬੀ ਬਣ ਕੇ ਵੰਗਾਰ ਜੀ, ਆਈ ਏ ਗਰੀਬੀ ਬਣ ਕੇ ਵੰਗਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ। ਗਰੇਵਾਲ ਖੜ੍ਹੇ ਦੁੱਖ ਵਿੱਚ ਨਾਲ ਨੇ, ਗਰੇਵਾਲ ਖੜ੍ਹੇ ਦੁੱਖ ਵਿੱਚ ਨਾਲ ਨੇ, ਅਣਖੀ ਪੰਜਾਬੀ ਜਜ਼ਬੇ ਕਮਾਲ ਨੇ, ਅਣਖੀ ਪੰਜਾਬੀ ਜਜ਼ਬੇ ਕਮਾਲ ਨੇ। ਲੇਖੇ ਲਾਉਣੀ ਜਿੰਦ ਰਹਿੰਦੇ ਨੇ ਤਿਆਰ ਜੀ, ਲੇਖੇ ਲਾਉਣੀ ਜਿੰਦ ਰਹਿੰਦੇ ਨੇ ਤਿਆਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ, ਝੱਲੀ ਨਹੀਂ ਜਾਂਦੀ ਹੜ੍ਹਾਂ ਵਾਲੀ ਮਾਰ ਜੀ।